ਆ ਵੇਖੋ, ਠੇਕੇ ਤੇ ਕੰਮ ਕਰਨ ਵਾਲਾ ਇਹ ਵਿਅਕਤੀ ਘਰੋਂ ਤਾਂ ਨਿਕਲਦਾ ਹੈ, ਪਰ ਜਦ ਉੱਥੇ ਨਹੀਂ ਪਹੁੰਚਦਾ ਤਾਂ ਪਰਿਵਾਰ ਨੂੰ ਫੋਨ ਆਉਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਭੱਜਿਆ ਭੱਜਿਆ ਆਪਣੇ ਪਿਓ ਨੂੰ ਲੱਭਣ ਦੇ ਲਈ ਜੱਦੋ-ਜਹਿਦ ਦੇ ਵਿੱਚ ਲੱਗ ਜਾਂਦਾ ਹੈ। ਤਾਂ ਨਹਿਰ ਦੇ ਪੁਲ ਤੇ ਸਕੂਟਰ ਖੜਾ ਮਿਲਦਾ ਹੈ ਤੇ ਕੋਲ ਪਈਆਂ ਚੱਪਲਾਂ ਤੇ ਮੋਬਾਈਲ ਵੀ ਉੱਥੇ ਹੀ ਪਿਆ ਹੁੰਦਾ ਹੈ, ਜਿਸ ਤੋਂ ਬਾਅਦ ਪੁੱਤਰ ਤਾਂ ਧਾਹਾਂ ਮਾਰ ਕੇ ਹੀ ਉੱਥੇ ਰੋਣ ਲੱਗ ਪੈਂਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਜਿਹੜਾ ਸਵੇਰ ਤੋਂ ਲਾਪਤਾ ਹੋ ਗਿਆ ਸੀ, ਘਰੋਂ ਠੇਕੇ ਤੇ ਕੰਮ ਕਰਨ ਦੇ ਲਈ ਨਿਕਲਿਆ ਪਰ ਉੱਥੇ ਨਹੀਂ ਪਹੁੰਚਦਾ, ਜਿਸ ਤੋਂ ਬਾਅਦ ਫਰੀਦਕੋਟ ਦਾ ਇਹ ਮਾਮਲਾ ਜਿਹੜਾ ਇਹ ਪਰਿਵਾਰ ਹੈ ਇਸ ਦੇ ਵੱਲੋਂ ਭਾਲ ਸ਼ੁਰੂ ਕੀਤੀ ਜਾਂਦੀ ਹੈ। ਤਾਂ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਇਸ ਵਿਅਕਤੀ ਨੇ ਨਹਿਰ ਦੇ ਵਿੱਚ ਛਾਲ ਮਾਰੀ ਹੋਵੇ, ਕਿਉਂਕਿ ਜਿਹੜੀਆਂ ਚੱਪਲਾਂ, ਮੋਬਾਈਲ ਤੇ ਸਕੂਟਰ ਨਹਿਰ ਦੇ ਕੰਢਿਓਂ ਬਰਾਮਦ ਹੋਇਆ, ਜਿਸ ਤੋਂ ਬਾਅਦ ਪਰਿਵਾਰ ਕਾਫੀ ਭਾਵੁਕ ਹੈ। ਪੁੱਤਰ ਤਾਂ ਰੋ ਰੋ ਕੇ ਉਸ ਦਾ ਬੁਰਾ ਹਾਲ ਹੋ ਗਿਆ ਹੈ, ਵਾਰ-ਵਾਰ ਆਪਣੇ ਪਿਓ ਨੂੰ ਆਵਾਜ਼ਾਂ ਮਾਰ ਰਿਹਾ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ।
ਮੁੰਡਾ ਜੀ ਨਾਲ ਹੈ ਜੀ, ਮੈਂ ਲੱਗ ਰਹਿਣਾ।
ਅੱਛਾ ਅੱਛਾ।
ਮੈਂ ਵਧੀਆ ਗੇਟ ਖੋਲ੍ਹਿਆ, ਘਰੇ ਆਏ ਆ।
ਨਹੀਂ ਇਕੱਠਿਆਂ ਵਾਂਗੂ ਹੀ ਆ ਜੀ, ਸਾਡਾ ਇਕੱਠਿਆਂ ਵਾਂਗੂ ਹੀ ਆ। ਚਲੋ ਉਹਦਾ ਟਾਈਮ ਪਾ ਕੇ ਬੰਦਾ ਹੋ ਹੀ ਜਾਂਦਾ ਗਾ।
ਉਮਰ
55 ਸਾਲ ਆ ਜੀ। ਸਾਰਾ ਹੀ ਹੁੰਦਾ ਜੀ, ਤੁਹਾਨੂੰ ਨੀ ਪਤਾ ਮੇਰਾ ਪਿਓ ਦਾ ਸਾਰਾ ਹੀ ਹੁੰਦਾ।
ਕਿੰਨੇ ਟਾਈਮ ਸਾਡੀ ਤੁਸੀਂ ਬਾਬਾ ਦਾ ਮਨ ਨੂੰ ਮੱਥਾ ਤੋਂ
ਬਾਅਦ ਇਹ ਨਾ ਜੀ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਹੁਣ ਦੱਸ, ਕੋਈ ਗੱਲ ਨਹੀਂ।
ਮੈਨੂੰ ਤਾਂ
ਦੱਸੂ ਫੇਰ ਹੀ ਆ, ਮੈਂ ਦੱਸ, ਉਹ ਕੋਈ ਗੱਲ ਨਹੀਂ, ਹੁਣ ਟੈਨਸ਼ਨ ਕੋ ਲਈ ਆ, ਦੱਸ ਯਾਰ ਇੱਕ ਮਿੰਟ।
ਕੀ ਆਪਣਾ?
ਮੇਰਾ ਨਾਂ ਹਨੀ ਕਪੂਰ ਹੈ ਜੀ।
ਤੇ ਕੀ ਘਟਨਾ ਵਾਪਰੀ ਹੈ?
ਕੁਛ ਨਹੀਂ ਬਈ, ਆ ਵਧੀਆ ਮਤਲਬ ਕਿ ਰਾਤ ਨੂੰ ਆਏ ਹੈਗੇ ਆ, ਮੈਂ ਗੇਟ ਖੋਲ੍ਹਿਆ ਹੈਗਾ, ਅੰਦਰ ਬੈਠੇ ਹੈਗੇ, ਰੋਟੀ ਪਾਣੀ ਸਾਰਾ ਕੁਝ ਖਾਧਾ ਹੈਗਾ ਜੀ ਵਧੀਆ। ਮੈਂ ਕਿਹਾ- ਮੈਂ ਸਵੇਰੇ ਮਾਰ ਕੇ 7 ਵਜੇ ਦੁਕਾਨ ਤੇ ਆ ਜਾਂਦਾ ਜੀ ਆਪਣਾ।
ਆਪਣੀ ਕਾਹਦੀ ਦੁਕਾਨ ਹੈ?
ਮੈਂ ਨਿਊ ਮੈਡੀਕਲ ਹਾਲ ਤੇ ਲੱਗਾ ਜੀ।
ਇਹੀ ਕਰਦੇ ਸੀ?
ਇਹ ਠੇਕੇ ਤੇ ਲੱਗੇ ਸੀਗੇ ਜੀ, ਤੇ ਮੇਰੇ ਕੋਲ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਤਾਂ ਨਾ, ਵਧੀਆ ਰੋਟੀ ਪਾਣੀ ਖਾਧਾ ਜੀ। ਮੈਂ ਆਪਦਾ ਕੰਮ ਤੇ ਆ ਗਿਆ ਜੀ। ਬਾਅਦ ਚ ਮੈਨੂੰ ਠੇਕੇ ਵਾਲੇ ਦਾ ਫੋਨ ਆਇਆ ਵੀ ਪਾਪਾ ਦੁਕਾਨ ਤੇ ਨਹੀਂ ਆਏ। ਮੈਂ ਸਮਝਿਆ ਬੁਖਾਰ ਵਗੈਰਾ ਹੋਊਗਾ, ਕਿਉਂਕਿ ਠੰਡ ਹੈਗੀ ਹੈ ਜੀ, ਤੇ ਮੈਂ ਕਿਹਾ ਬੁਖਾਰ ਵਗੈਰਾ ਹੋਊਗਾ, ਤੇ ਮੈਂ ਫੋਨ ਮਾਰਿਆ ਤੇ ਬਾਅਦ ਚ ਕਹਿੰਦੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ, ਤੇ ਮੈਂ ਭੱਜ ਕੇ ਇੱਧਰ ਆ ਗਿਆ ਜੀ।
ਦੱਸਿਆ ਫਿਰ ਇਹ ਸਾਰੀ ਘਟਨਾ?
ਉਹ ਠੇਕੇ ਵਾਲੇ ਦਾ ਫੋਨ ਆਇਆ ਸੀਗਾ ਜੀ, ਉਹ ਕਹਿੰਦੇ ਵੀ ਤੁਹਾਡਾ ਵੀ ਪਾਪਾ ਨੇ ਦੁਕਾਨ ਕਿਉਂ ਨਹੀਂ ਖੋਲੀ ਗਈ? ਤੇ ਮੈਂ ਕਿਹਾ ਵੀ ਪਤਾ ਨਹੀਂ ਬੁਖਾਰ ਵਗੈਰਾ ਨਾ ਹੋਵੇ। ਤੇ ਬਾਅਦ ਚ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਚੱਕੀ ਮੱਗ ਸਿੰਘ ਰੋਡ ਤੇ ਫੋਨ ਪਿਆ, ਸਕੂਟਰ ਖੜਾ ਜੀ। ਤੇ ਮੈਂ ਕਿਹਾ ਮੈਂ ਆ ਗਿਆ ਜੀ। ਮੈਂ ਕਿਹਾ ਆ ਕੇ ਦੇਖਿਆ ਫਿਰ ਇੱਥੇ ਸਕੂਟਰ ਖੜਾ ਜੀ, ਪਾਪਾ ਦੀ ਚੱਪਲਾਂ ਪਈਆਂ ਜੀ।
ਕੋਈ ਹੋਰ ਕੋਈ ਮਾਨਸਿਕ ਤਣਾਅ?
ਕੋਈ ਦਿੱਕਤ ਵਾਲੀ ਗੱਲ ਨਹੀਂ ਬੋਲੀ ਕੋਈ ਇਹੋ ਜੀ ਘਰੇ ਮੈਨੂੰ ਕਿ ਵਧੀਆ ਸੀਗਾ ਸਾਰਾ ਕੁਝ, ਮਤਲਬ ਕਿ ਨਾ ਝਗੜਾ ਨਾ ਲੈਣਾ ਨਾ ਦੇਣਾ, ਕੁਛ ਮਤਲਬ ਕਿ ਹੈ ਨਹੀਂ ਸੀਗਾ। ਤੇ ਬਾਕੀ ਦਿਲ 'ਚ ਕੁਛ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ ਜੀ, ਬਾਕੀ ਤਾਂ ਹੁਣ ਮਾਲਕ ਜਾਣਦਾ ਜੀ।